ਬਾੜੀ ਕਿੰਨੀ ਕੁ ਆ ਤੁਹਾਡੀ?
ਆਪਣੇ ਤਾਂ ਦਸ ਕਿੱਲੇ ਆ ਜੀ।
ਦਸ ਕਿੱਲੇ ਚ ਬਚਿਆ ਕੁਛ?
ਨਹੀਂ, ਕੁਝ ਨਹੀਂ ਬਚਿਆ ਜੀ, ਸਾਰੀ ਖਤਮ ਹੋ ਗਈ।
ਮਾਲ ਡੰਗਰ?
ਮਾਲ ਡੰਗਰ ਮਾਲ ਡੰਗਰ ਵੀ ਘਰੇ, ਉਹਨਾਂ ਨੂੰ ਪੱਠੇ ਪੁੱਠੇ ਇੱਥੇ ਹੀ ਖੜੀ ਦੇ ਉਹ ਪਾਈਦੇ ਆ ਜੀ। ਹਾਂਜੀ।
ਅੱਛਾ, ਸਰਕਾਰ ਪਹੁੰਚੀ ਇੱਥੇ? ਕੋਈ ਪਹੁੰਚਿਆ ਸਰਕਾਰੀ ਅਧਿਕਾਰੀ ਸਮਾਨ ਲੈ ਕੇ, ਜੇ ਆਪਾਂ ਰਾਸ਼ਨ ਦੀ ਗੱਲ ਕਰੀਏ ਜਾਂ ਚਾਰੇ ਦੀ ਗੱਲ ਕਰੀਏ, ਕਿ ਸੰਸਥਾਵਾਂ ਹੀ ਆ ਰਹੀਆਂ?
ਸਰਕਾਰ ਤੇ ਵੋਟਾਂ ਵੇਲੇ ਹੀ ਆਉਂਦੀ, ਉੱਦਾਂ ਤੇ ਆਉਂਦੀ ਨਹੀਂ, ਉੱਦਾਂ ਨਹੀਂ ਆਉਂਦੀ।
ਵੋਟਾਂ ਵਾਲੇ ਤਾਂ ਬਹੁਤ ਹੂਟਰ ਵੇਖਦੇ ਹੋਣੇ ਆ ਨਾ ਕਿ ਆ ਕੇ ਇਧਰੋਂ ਵੋਟਰ ਵਾਲੀ ਗੱਡੀ ਆ ਗਈ, ਕੋਈ ਇਧਰੋਂ ਆ ਗਈ।
ਉਦੋਂ ਤੇ ਬਸ ਸਰਕਾਰ ਨੂੰ ਹੀ ਹੁੰਦਾ ਵੋਟਾਂ ਪੈ ਜਾਣੀ, ਸਰਕਾਰ ਸਾਡੀ ਬਣ ਜੇ। ਹੁਣ ਤੇ ਹਾ ਪਾਣੀ ਆਇਆ, ਹੁਣ ਤੇ ਕੋਈ ਨਹੀਂ ਬੋਲੀ, ਕਿਸੇ ਨੇ ਨਹੀਂ ਪੁੱਛਿਆ ਆਣਗੇ। ਹਾਂਜੀ।
ਕੀ ਚਾਹੁੰਦੇ ਹੋ, ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੈਸੇ?
ਸਰਕਾਰ ਨੂੰ ਇਹ ਚਾਹਣਾ ਇਹੋ ਕਹਿਣਾ ਚਾਹੁੰਦੇ ਆ ਕਿ ਪਾਣੀ ਦੇ ਜੋ ਹਾਲਾਤ ਵੇਖ ਰਹੇ ਆ, ਕਿ ਪਾਣੀ ਤੋਂ ਇਹ- ਇੱਥੇ ਆਣ ਕੇ ਸ- ਲੋਕਾਂ ਦੀ ਮਦਦ ਕਰਨ, ਪਾਣੀ ਦਾ ਦੂਸਰਾ ਪਾਣੀ ਦਾ ਥੋੜ੍ਹਾ ਪੱਧਰ ਘੱਟ ਕਰਨ ਜੀ।
ਕੀ ਕਿਹੜੀਆਂ ਚੀਜ਼ਾਂ ਦੀ ਲੋੜ ਆ ਪੁੱਤਰਾ ਹੁਣ ਜਦੋਂ ਅੰਦਰ ਆਪਾਂ ਗੱਲ ਕਰੀਏ ਇਸ ਟਾਈਮ ਤੇ, ਤੇ ਕਿਹੜੀਆਂ ਕਿਹੜੀਆਂ ਜ਼ਰੂਰੀ ਚੀਜ਼ਾਂ ਦੀ ਲੋੜ ਆ?
ਜ਼ਰੂਰੀ ਚੀਜ਼ਾਂ ਇਹ ਅੱਜ ਕੱਲ੍ਹ ਤੇ ਸਾਰੀਆਂ ਹੀ ਆ ਜੀ। ਹਾਂਜੀ, ਮਾਲ ਡੰਗਰ ਦੇ ਪੱਠੇ ਪੁੱਠੇ ਹੋ ਗਏ, ਸੌਦਾ ਪੱਤਾ ਹੋ ਗਿਆ ਘਰ ਦਾ ਜੀ। ਹਾਂਜੀ।
ਪੁੱਤਰਾ ਫਿਰ ਪੜ੍ਹਾਈ ਵੀ ਖਰਾਬ ਹੁੰਦੀ ਹੋਣੀ ਜਦੋਂ ਇਹੋ ਜਿਹਾ ਕੰਮ ਹੋਇਆ?
ਪੜ੍ਹਾਈ ਤੇ ਬਹੁਤ ਖਰਾਬ ਹੁੰਦੀ ਆ, ਪੜ੍ਹਾਈ ਸਕੂਲ ਵੀ ਨਹੀਂ ਜਾਇਆ ਜਾਂਦਾ ਜੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਤਿੰਨ ਭੈਣ ਭਰਾ ਸੀ ਜੀ।
ਜੇ ਛੋਟੇ ਕਿ ਵੱਡੇ ਆ?
ਉਹ ਵੱਡੇ ਭੈਣਾਂ ਦੋ। ਹਾਂਜੀ।
ਇਹ ਕਿੰਨੀ ਕਰੀਆਂ ਮੰਜ਼ਰ ਕਿੰਨੀ ਕਰੀ ਵੇਖਿਆ ਪਾਣੀ ਜਾਂ ਪਿੱਛੇ ਖਲੋਤਾ ਹੋਇਆ?
ਛੋਟੇ ਹੁੰਦੇ ਤੋਂ ਵੇਖ ਰਹੇ ਆ ਜੀ।